ਜੀ, ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹ ਕਹਿਣਾ ਹੈ ਵੀ ਮੈਂ ਸਾਰੀ ਸੰਗਤ ਦਾ ਰਿਣੀ ਹਾਂ। ਮੈਂ ਬਹੁਤ ਬਹੁਤ ਧੰਨਵਾਦੀ ਹਾਂ। ਜੋ ਵੀ ਬੰਦਾ ਚੱਲ ਕੇ ਆਇਆ ਨਾ, ਕਦਮ ਕਦਮ ਮੇਰੇ ਸਿਰ ਅੱਖਾਂ ਤੇ ਹੈ। ਮੈਨੂੰ ਇੰਨਾ ਕੁ ਸ਼ੁਕਰ ਹੈ, ਸ਼ੁਕਰਗੁਜ਼ਾਰ ਹਾਂ ਮੈਂ। ਇਹੋ ਜਿਹੇ ਫਨਕਾਰ ਕਲਾਕਾਰ ਆਏ, ਇਹ ਸਾਡੇ ਮੇਰੇ ਬੇਟੇ ਜੋ ਕਿ ਲੈ ਕੇ ਆਉਂਦੇ ਆ, ਮੈਂ ਇਹਨਾਂ ਬਹੁਤ ਬਹੁਤ ਸ਼ੁਕਰਗੁਜ਼ਾਰ, ਸਭ ਦਾ ਸ਼ੁਕਰਗੁਜ਼ਾਰ ਹਾਂ। ਔਰ ਮੇਰੇ ਬੱਚਿਓ, ਜਿਉਂਦੇ ਰਹੋ। ਮੈਂ ਰਹਾਂ ਜਾਂ ਨਾ ਰਹਾਂ, ਪਰ ਤੁਸੀਂ ਜ਼ਰੂਰ ਜਿਉਂਦੇ ਜਿਉਂਦੇ।
ਨੌਜਵਾਨਾਂ ਨੂੰ ਅਪੀਲ ਕਰਦੇ ਹੋ ਕੋਈ, ਨੌਜਵਾਨਾਂ ਨੂੰ ਪੀੜ੍ਹੀ ਨੂੰ, ਨੌਜਵਾਨ ਪੀੜ੍ਹੀ ਨੂੰ ਅਪੀਲ ਕਰਦੇ?
ਨੌਜਵਾਨ ਤਾਂ ਦੇਖੋ ਨਸ਼ਾ ਕਰਦੇ ਆ, ਇਹ ਨਾ ਕਰਨ ਚੰਗਾ ਹੈ, ਰੱਬ ਦਾ ਨਾਮ ਲੈਣ। ਕਿਉਂ ਇਹਦੇ ਵਿੱਚ ਸਭ ਤੋਂ ਬੜਾ ਨਸ਼ਾ ਰੱਬ ਦਾ ਨਾਮ ਹੈ, ਪਰ ਲੈਂਦੇ ਨਹੀਂ, ਕੀ ਕਰਿਆ ਜਾਵੇ? ਇੱਕ ਮਾਂ ਬਾਪ ਦੀ ਮੰਨਦੇ ਨਹੀਂ, ਰੱਬ ਦੀ ਮੰਨਣ, ਬੰਦੇ ਦੀ ਮੰਨਣ, ਤਾਂ ਹੀ ਗੱਲ ਬਣੂ ਨਾ ਕੁਝ। 10 ਮਿੰਟ, 5 ਮਿੰਟ ਦਾ ਧਿਆਨ ਲਾਉਣ ਤਾਂ ਹੀ ਕੁਝ ਬਣੂਗਾ।
ਕਿੰਨਵਾਂ ਮੇਲਾ ਬਾਬਾ ਜੀ ਇਹ?
ਇਹ 27ਵਾਂ ਮੇਲਾ ਜੀ।
ਕਿਹੜੇ ਕਿਹੜੇ ਕਲਾਕਾਰ ਆਏ ਨੇ ਗਾਉਣ ਵਾਲੇ?
ਕਲਾਕਾਰ ਬਹੁਤ ਆਏ ਨੇ, ਰੱਬ ਦੀ ਰਹਿਮਤ ਬਹੁਤ ਜ਼ਿਆਦਾ। ਪਰ ਮੈਨੂੰ ਸਭ ਤੋਂ ਜ਼ਿਆਦਾ ਪਸੰਦ, ਮੈਂ ਮੂੰਹ ਤੇ ਨਹੀਂ ਕਹਿੰਦਾ, ਮੈਨੂੰ ਸਭ ਤੋਂ ਪਸੰਦ ਇਹ ਹੈ ਦੀਨ ਵਾਲੇ ਆ ਮੇਰੇ, ਮੈਨੂੰ ਸਭ ਤੋਂ ਪਸੰਦ ਆਏ ਦੀਨ ਵਾਲੇ ਆ, ਮੈਨੂੰ ਇਸ ਕਰਕੇ ਮੈਨੂੰ ਬਹੁਤ ਪਸੰਦ ਆਏ। ਮੇਰੀ ਲਾਈਨ ਦੇ ਆ, ਪਰ ਮੈਂ ਬਹੁਤ ਮੈਨੂੰ ਪਸੰਦ ਕਰਦਾ, ਮਿਸ ਕਰਦਾ। ਤੇ ਤੇਰੀ ਜੈ ਜੈਕਾਰਾ ਹੋ ਜਾਣੀ, ਦੇਖੀ ਜਾਈਂ।
ਸ਼ੁਕਰੀਆ।
ਠੀਕ ਹੈ ਪੁੱਤ?
ਤੁਹਾਡੀਆਂ ਦੁਆਵਾਂ ਨੇ, ਆਸ਼ੀਰਵਾਦ।
ਜੀ, ਅੱਜ ਮੇਲੇ ਤੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਬਹੁਤ ਕੁਝ ਕਹਿ ਚੁੱਕਿਆ ਜੀ। ਮੈਂ ਤਾਂ ਲਗਾਤਾਰ 2 ਘੰਟੇ ਕਿਹਾ ਜੀ ਸਟੇਜ ਤੋਂ, ਕਿਉਂਕਿ ਬਾਬਾ ਜੀ ਦਾ ਮੇਲਾ ਹੈ, ਬਾਬਾ ਜੀ ਦਾ ਉਰਸ ਹੈ। ਬਾਬਾ ਜੀ ਨੂੰ ਬਹੁਤ ਬਹੁਤ ਮੁਬਾਰਕਬਾਦ, ਬਾਬਾ ਜੀ ਦੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈ। ਸੋ ਮੇਰੀ ਡਿਊਟੀ ਲਾਈ ਸੀਗੀ ਗੁਪਤਾ ਸਾਹਿਬ ਨੇ, ਸਾਗਰ ਭਾਜੀ ਨੇ, ਤੇ ਬਹੁਤ ਵਧੀਆ ਲੱਗਾ ਜੀ, ਕਿਉਂਕਿ ਫਕੀਰਾਂ ਦੀ ਮਹਿਫਲ ਹੈ, ਬਹੁਤ ਪਿਆਰੀ ਆਡੀਅੰਸ ਸੀ। ਮੈਂ ਪਹਿਲੀ ਵਾਰੀ ਸਰਹੰਦ ਚ ਗਾਇਆ ਤੇ ਬੜਾ ਚੰਗਾ ਲੱਗਾ, ਬਹੁਤ ਵਧੀਆ।
ਭਾਜੀ, ਜਿਹੜੇ ਅਜਿਹੇ ਸਮਾਗਮ ਹੁੰਦੇ ਨੇ, ਉਹ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਕਰਦੇ ਨੇ। ਤੇ ਜਿਹੜਾ ਪਹਿਲਾ ਹਰੀ ਬਾਬਾ ਜੀ ਵੱਲੋਂ ਸਮਾਗਮ ਕਰਾਇਆ ਜਾਂਦਾ, ਨਸ਼ਿਆਂ ਤੋਂ ਰਹਿਤ ਕਰਵਾਇਆ ਜਾਂਦਾ, ਡੇਰਿਆਂ ਤੇ ਤੁਹਾਨੂੰ ਪਤਾ ਹੀ ਹੈ ਕਿਵੇਂ ਦੇ ਹਾਲ ਨੇ, ਕੀ ਕਹਿਣਾ ਚਾਹੁੰਦੇ ਹੋ?
ਵੀ ਤੁਸੀਂ ਜ਼ਿਆਦਾ ਜਾਣਦੇ ਹੋ ਜੀ, ਔਰ ਦੁਨੀਆ ਬਹੁਤ ਸਿਆਣੀ ਹੈ, ਸਾਰੇ ਜਾਣਦੇ ਨੇ। ਤੇ ਅਸੀਂ ਤਾਂ ਇੰਨੇ ਵਾਲੇ ਆ ਵੀ ਜਿੱਥੇ ਸਾਡੀ ਡਿਊਟੀ ਹੁੰਦੀ ਹੈ, ਉੱਥੇ ਆਪਣੇ ਵੱਲੋਂ ਤਨੋਂ ਮਨੋਂ ਧਨੋਂ ਹਾਜ਼ਰੀ ਦੇਈਦੀ ਹੈ, ਤੇ ਬਾਕੀ ਮਾਲਕ ਜਾਣਦਾ।
ਹਰੀ ਬਾਬਾ ਜੀ ਨੂੰ ਕੁਝ ਕਹਿਣਾ ਚਾਹੁੰਦੇ ਹਰੀ ਬਾਬਾ ਜੀ ਲਈ?
ਬਿਲਕੁਲ ਜੀ, ਕਿਉਂਕਿ ਇਹਨਾਂ ਦਾ ਬਹੁਤ ਕਰਮ, ਬਹੁਤ ਆਸ਼ੀਰਵਾਦ ਹੈ ਸਾਰੀਆਂ ਸੰਗਤਾਂ ਤੇ। ਤੇ ਮੈਂ ਪਹਿਲੀ ਵਾਰੀ ਦਰਸ਼ਨ ਕੀਤੇ ਨੇ, ਪਹਿਲੀ ਵਾਰੀ ਆਇਆ, ਬੜਾ ਚੰਗਾ ਲੱਗਾ। ਯਾਨੀ ਕਿ ਸੁਭਾਅ ਇੰਨਾ ਵਧੀਆ, ਇੱਕ ਐ ਕਹਾਂ ਕਿ ਐਸੇ ਫਕੀਰ ਜਿਹੜੇ, ਸੱਚਾਈ ਜਿਹੜੀ ਇਹ ਆ ਵੀ ਵੱਡੀ ਗੱਲ ਆ, ਮੈਨੂੰ ਕਹਿਣੀ ਵੀ ਨਹੀਂ ਚਾਹੀਦੀ, ਮੈਂ ਕਹਿ ਵੀ ਨਹੀਂ ਸਕਦਾ ਵੀ ਜਿਨ੍ਹਾਂ ਦੇ ਪੱਲੇ ਕੁਝ ਹੁੰਦਾ ਨਾ, ਉਹਨਾਂ ਦਾ ਦਿਖਾਵਾ ਨਹੀਂ ਹੁੰਦਾ, ਤੇ ਜਿਨ੍ਹਾਂ ਦਾ ਦਿਖਾਵਾ ਹੁੰਦਾ, ਉਹਨਾਂ ਦੇ ਪੱਲੇ ਕੁਝ ਨਹੀਂ ਹੁੰਦਾ।
ਕਿਆ ਬਾਤ।